ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ ਇਸ ਪਿੰਡ ਨੂੰ ਪੈਂਦਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਜਰਸੀ ਕ੍ਰਾਸ ਐਚ ਐਫ ਵੈੜ ਵਿਕਾਊ ਆ, ਜਿਹੜੀ ਕਿ ਤੋਕੜ ਗੱਭਣ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਜਸਵਿੰਦਰ ਸਿੰਘ ਆ ਜੀ, ਪਿੰਡ 'ਚ ਜੱਗੀ ਕਹਿੰਦੇ ਆ ਜੀ ਸਾਰੇ।
ਠੀਕ ਹੈ ਜੀ।
ਹਾਂਜੀ।
ਜਸਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਤਰਤਾਲੀ ਉਣੰਜਾ ਚਾਰ ਸੌ ਪੰਦਰਾਂ ਜੀ।
ਅਠਾਨਵੇਂ ਇੱਕ ਸੌ ਤਰਤਾਲੀ
ਉਣੰਜਾ ਚਾਰ ਸੌ ਪੰਦਰਾਂ ਜੀ।
ਉਣੰਜਾ ਚਾਰ ਸੌ ਪੰਦਰਾਂ।
ਹਾਂਜੀ ਬਾਈ।
ਤੇ ਬਾਈ ਜੀ, ਵੈੜ ਆਪਣੇ ਘਰ ਦੀ ਹੈ ਜੀ?
ਹਾਂਜੀ, ਇਹ ਘਰ ਦੀ ਹੈ ਜੀ।
ਤੇ ਇਹ ਕਿੰਨਵਾਂ ਸੂਆ ਇਹ?
ਇਹ ਪਹਿਲਣ ਹੀ ਸੂਈ ਸੀਗੀ।
ਪਹਿਲਣ ਸੂਈ ਹੈ ਤੇ ਮਗਰ ਇਹਦੇ ਬੱਚਾ ਕੀ ਹੈ ਜੀ?
ਮਗਰ ਇਹਦੇ ਵੱਛੀ ਸੀਗੀ ਬਈ, ਉਹ ਆਪਣੇ ਨਾ ਰਿਸ਼ਤੇਦਾਰ ਬਾਹਲਾ ਕਰਨ ਲੱਗ ਗਏ, ਕਹਿੰਦੇ ਤੁਹਾਡੇ ਕੋਲੇ ਚੰਗੀਆਂ ਹੁੰਦੀਆਂ ਬਰੀਡਾਂ ਤੇ ਸਾਨੂੰ ਦਿਓ ਵੀ। ਉਹ ਫਿਰ ਧੱਕੇ ਨਾਲ ਹੀ ਲੈ ਗਏ ਵੱਛੀ ਬਾਈ।
ਅੱਛਾ, ਵੱਛੀ ਲੈ।
ਵੱਛੀ ਬਹੁਤ ਚੰਗੀ ਸੀਗੀ।
ਠੀਕ ਹੈ। ਤੇ ਅੱਗੇ ਕਿਹੜਾ ਸੀਮਨ ਹੁਣ ਇਹਦੇ ਲੱਗਿਆ ਜੀ?
ਹੁਣ ਇਹਦੇ ਬਈ ਏ ਬੀ ਐਸ ਦਾ ਜੈਗੁਆਰ ਦਾ ਲੱਗਾ ਹੋਇਆ ਜੀ, ਜਰਸੀ ਦਾ।
ਜੈਕਵਰਡ?
ਹਾਂਜੀ।
ਠੀਕ ਹੈ ਜੀ, ਜਰਸੀ ਦਾ ਲੱਗਿਆ।
ਹਾਂਜੀ ਹਾਂਜੀ।
ਤੇ ਚੈੱਕ ਨਹੀਂ ਹਜੇ ਹੋਈਗੀ?
ਨਹੀਂ, ਚੈੱਕ ਨਹੀਂ ਹੋਈ, ਇਹਦੇ ਹੋ ਗਏ ਅੱਜ ਅਠਾਈ ਕੁ ਦਿਨ ਲੱਗੇ ਨੂੰ ਜੀ।
ਬੋਲੀ ਨਹੀਂ ਉਦੋਂ ਬਾਅਦ?
ਨਹੀਂ, ਉਦੋਂ ਬਾਅਦ ਨਹੀਂ ਬੋਲੇਗੀ ਜੀ।
ਤਕਰੀਬਨ ਨੱਬੇ ਪਰਸੈਂਟ ਗੱਭਣ ਹੀ ਆ ਫਿਰ।
ਹਾਂਜੀ ਹਾਂਜੀ, ਬਾਕੀ ਮਾਲਕ ਕਿਰਪਾ ਕਰੇ ਗੱਭਣੀ ਹੋਵੇ।
ਠੰਡੀ ਸੀਲ ਬਾਈ ਕਿੰਨੀ ਕੁ ਜੀ?
ਠੰਡੀ ਸੀਲ ਬਹੁਤ ਆ ਜੀ।
ਠੀਕ ਆ। ਤੇ ਕਿੰਨੀਆਂ ਕੁ ਧਾਰਾਂ ਇਸ ਟਾਈਮ? ਦੁੱਧ ਕਿੰਨਾ ਗਈ ਇਸ ਟਾਈਮ?
ਦੁੱਧ ਇਹਦੇ ਤੇ ਥੱਲੇ ਹੈਗਾ ਜੀ ਅੱਠ ਕਿੱਲੋ ਜੀ।
ਅੱਠ ਕਿੱਲੋ ਦੋਨਾਂ ਟਾਈਮ ਖੁਸ਼ ਹੋ ਕੇ ਮਿਲਦੀ ਆ?
ਹਾਂਜੀ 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 ਹਾਂਜੀ।
ਲਓ ਵੀ ਸੱਜਣੋ, ਅੱਠ ਲੀਟਰ ਦੁੱਧ ਆ ਤੇ ਸੀਲ ਸਲੱਗ ਬਹੁਤ ਆ। ਜਰਸੀ ਕ੍ਰਾਸ ਐਚ ਐਫ ਆ, ਦੇਖ ਸਕਦੇ ਹੋ ਤੁਸੀਂ। ਵੱਛੀ ਪਹਿਲਾ ਸੂਆ ਸੂਈ ਆ, ਸੋਹਣਾ ਥਣ ਹਵਾਨਾ ਤੇ ਚੋਈ ਆ ਦੋਸਤੋ। ਇਹ ਵੀ ਇਹ ਵੀ ਤੁਹਾਨੂੰ ਦੱਸ ਦਿੰਨੇ ਆ, ਸਵੇਰ ਦਾ ਟਾਈਮ ਆ। ਮਿਲਕ ਵੇਨ ਕਰਮਾਂ ਵਾਲੀ ਦੀ ਬਹੁਤ ਚੰਗੀ ਆ ਤੇ ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਦਿਖਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ ਹਵਾਨੇ ਦੇ ਉੱਤੇ ਨਾੜਾਂ ਤੇ ਹਵਾਨੇ ਦਾ ਸਾਈਜ਼ ਚੰਗਾ ਹੈ ਤੇ ਗੈਪ ਥਣਾਂ ਦਾ ਠੀਕ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਦੋਸਤੋ ਕਰਾ ਦਿੰਨੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਤੋੜ ਕੇ ਦਿਖਾ ਦਿਆਂਗੇ। ਸਾਫ ਸੁਥਰਾ ਤੇ ਪੱਧਰਾ ਹਵਾਨਾ ਹੈ, ਦੋਨਾਂ ਪਾਸੇ ਹੀ ਸੇਮ ਥਣ ਲੱਗਿਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾ ਦਿੰਦੇ। ਤੇ ਸੀਲ ਆ ਵੱਛੀ ਦੋਸਤੋ ਬਹੁਤ ਜ਼ਿਆਦੇ, ਤੋਕੜ ਗੱਭਣ ਤੇ ਐਚ ਐਫ ਨਾਲ ਕ੍ਰਾਸ ਆ ਦੋਸਤੋ। ਕੱਦ ਕਾਠ ਬਹੁਤ ਆ, ਪੰਜਾਬ ਦੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਆ। ਕਾਫੀ ਕਲਰ ਆ ਤੇ ਤੋੜ ਕੇ ਦਿਖਾ ਦੇ।
ਚੰਗੇ ਕੱਦ ਕਾਠ ਦੀ ਮਾਲਕਣੀ ਆ ਦੋਸਤੋ, ਤੇ ਅੱਠ ਲੀਟਰ ਦੁੱਧ ਆ ਇਸ ਟਾਈਮ ਤਿਆਰ ਆ। ਸੁਬਾਹ ਦਾ ਟਾਈਮ ਆ ਦੋਸਤੋ, ਚੋਈ ਵੀ ਆ ਇਹ। ਪੰਜ ਸਾਢੇ ਪੰਜ ਵਜੇ ਆਮ ਪਿੰਡਾਂ ਦੇ ਵਿੱਚ ਪਸ਼ੂ ਚੋਏ ਜਾਂਦੇ ਆ। ਲੈ ਚਲੋ ਜੀ, ਬੰਦ ਜੀ। ਟਾਈਮ ਦੇਖ ਸਕਦੇ ਹੋ ਦੋਸਤੋ, ਨੌ ਵੱਜ ਕੇ ਤਰਵੰਜਾ ਮਿੰਟ ਦਾ ਟਾਈਮ ਆ ਸੁਬਾਹ ਦਾ, ਤੇ ਚਾਰ ਘੰਟੇ ਨੂੰ ਚੋਈ ਨੂੰ ਹੋ ਗਿਆ। ਤੇ ਬਾਈ ਜੀ ਕੀ ਰੇਟ ਰੂਟ ਰੱਖਿਆ ਇਹਦਾ?
ਰੇਟ ਇਹਦਾ ਬਈ ਆਪਾਂ ਵੀ ਦੇਣ ਲੈਣ ਵਾਲੀ ਕਰਾਂ ਅਠੱਤੀ ਹਜ਼ਾਰ ਰੁਪਏ ਜੀ।
ਅਠੱਤੀ ਹਜ਼ਾਰ। ਮਾਨਤਾਨ ਹੋ ਜੂ ਕੁਛ ਨਾ ਕੁਛ?
ਬਸ ਮਾਨਤਾਨ ਛੋਟ ਛਾਪੇ ਹੋਊਗਾ ਜੀ।
ਲਓ ਵੀ ਅਠੱਤੀ ਹਜ਼ਾਰ ਮੁੱਲ ਆ, ਬਾਹਲਾ ਹਲਾ ਨਹੀਂ ਬਾਈ ਨੇ ਵਲਿਆਗਾ, ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ।
ਪੂਰੀ ਠੰਡੀ ਸੀਲ ਆ ਬਾਈ, ਇਦਾਂ ਆਏ ਨਹੀਂ ਕੋਈ ਨਿਆਣਾ ਪਾ ਜਾਂ ਨਾ ਪਾ, ਕੋਈ ਚੱਕਰ ਹੀ ਨਹੀਂ ਆ, ਭਾਵੇਂ ਆਏ ਕੋਈ ਚੋਈ ਜਾਓ ਬਾਈ,
ਲਓ ਵੀ ਮਿੱਤਰੋ, ਸੀਲ ਦਾ ਤੁਹਾਨੂੰ ਸਬੂਤ ਦੇਤਾ, ਦੇਖ ਸਕਦੇ ਹੋ ਬਾਈ ਨੇ ਨਾ ਨਿਆਣਾ ਪਾਇਆ ਨਾ ਥਾਪੀ ਮਾਰੀ, ਵੈਸੇ ਹੀ ਬਹਿ ਗਿਆ। ਦੇਖ ਸਕਦੇ ਹੋ ਪੂਰਾ ਪੂਛ ਵੀ ਨਹੀਂ ਹਿਲਾਉਂਦੀ ਗੀ।
ਮਸਲਾ ਹੀ ਨਹੀਂ ਕੋਈ ਬਈ, ਜਿਵੇਂ ਮਰਜ਼ੀ ਝੂਟੀ ਜਾਵੇ ਆ ਕੇ।
ਵਾਹ ਜੀ ਵਾਹ, ਕਿਆ ਬਾਤ ਹੈ। ਬੱਚਿਆਂ ਵਾਲੇ ਘਰੇ ਦੋਸਤੋ ਇਹੋ ਜਿਹੇ ਪਸ਼ੂ ਦੀ ਲੋੜ ਹੁੰਦੀ ਆ, ਤੇ ਜਿਸ ਕਿਸੇ ਨੇ ਦੁੱਧ ਪੀਣ ਨੂੰ ਇਹ ਵਹਿੜ ਲਿਜਾਣੀ ਆ ਤਾਂ ਘਰੇ ਬਹੁਤ ਵਧੀਆ ਰਹੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਲਿਓ। ਆ ਕੇ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਦੋ ਡੰਗ ਚੋ ਕੇ ਵੀ ਪਾਸ ਕਰਕੇ ਲਿਜਾ ਸਕਦੇ ਆ। ਸੀਮਨ ਲੱਗਿਆ ਬਾਈ ਨੇ ਦੱਸਤਾ, ਬਾਈ ਝੂਠ ਮਾਰਨ ਵਾਲਾ ਬੰਦਾ ਨਹੀਂ, ਜ਼ਿਮੀਂਦਾਰ ਪਰਿਵਾਰ ਆ ਦੋਸਤੋ। ਅੱਗੇ ਵੀ ਬਹੁਤ ਵੀਡੀਓ ਇਹਨਾਂ ਦੇ ਘਰੋਂ ਕਵਰ ਕੀਤੀਆਂ, ਜਿੰਨੀ ਗੱਲ ਹੁੰਦੀ ਓਨੀ ਨਿਕਲਦੀ ਆ। ਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਲਿਓ। ਥੱਲੇ ਸਾਡਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।